ਅਸੀਂ ਕਿਸੇ ਦੇ 18,000 ਰੁਪਏ ਦੇਣਾ ਸੀਗਾ ਜੀ। 3-4 ਮਹੀਨੇ ਤੋਂ ਅਸੀਂ ਉਹਨਾਂ ਦੇ ਪੈਸੇ ਨਹੀਂ ਦਿੱਤੇ ਸੀਗੇ ਜੀ। ਪਾਪਾ ਦਾ ਆਪਰੇਸ਼ਨ ਹੋਣ ਕਰਕੇ ਤਾਂ ਰੁਕ ਗਈ।
ਦੋਨਾਂ ਨੂੰ ਉਹਨੇ ਕੁੱਟਿਆ, 30-35 ਬੰਦੇ ਸੀਗੇ।
ਇਹ ਨਾ ਉੱਥੇ ਜਾ ਕੇ ਗੁੰਡਾਗਰਦੀ ਕਰਨ ਲੱਗ ਗਏ। ਇਹਨੇ ਆ ਕੇ ਸਾਡਾ ਸਮਾਨ ਸਾਰਾ ਚੱਕ ਕੇ ਲੈ ਗਏ, ਸਿਲੰਡਰ ਸਲੁੰਡਰ, ਡੱਬੇ ਡੁੱਬੇ ਸਾਰਾ ਕੁਝ ਚੱਕ ਕੇ ਲੈ ਗਏ ਸੀਗੇ ਜੀ। ਪਹਿਲਾਂ 3 ਮਹੀਨੇ ਲਗਾਤਾਰ ਗਏ ਨਹੀਂ ਪੈਸੇ। ਪ੍ਰਾਹੁਣੇ ਨੂੰ ਗਾਲਾਂ ਕੱਢਣ ਲੱਗ ਗਏ ਜੀ। 15-20 ਮੁੰਡੇ ਲੈ ਕੇ ਆਏ ਸੀ ਦੂਜੀ ਵਾਰ ਗੇੜੇ 'ਚ। ਉਹਨਾਂ ਦੇ ਡੰਡੇ ਡੁੰਡੇ ਲੈ ਕੇ ਬਹੁਤ ਕੁੱਟਮਾਰ ਕੀਤੀ, ਫੋਨ ਫੂਨ ਭੰਨਤੇ ਇਹਨਾਂ ਦੇ, ਡੰਡਿਆਂ ਨਾਲ ਮਾਰਿਆ ਜੀ ਉਹਨਾਂ ਨੂੰ। ਅੱਜ ਹੀ ਅਸੀਂ ਕਿਸੇ ਦੇ 18,000 ਰੁਪਏ ਦੇਣਾ ਸੀਗਾ ਜੀ। ਪਹਿਲਾਂ ਤਾਂ ਮੇਰੇ ਪਾਪਾ ਦਾ ਆਪਰੇਸ਼ਨ ਹੋਇਆ ਸੀ, 3-4 ਮਹੀਨੇ ਤੋਂ ਅਸੀਂ ਉਹਨਾਂ ਦੇ ਪੈਸੇ ਨਹੀਂ ਦਿੱਤੇ ਸੀਗੇ ਜੀ। ਤੇ ਪਾਪਾ ਦਾ ਆਪਰੇਸ਼ਨ ਹੋਣ ਕਰਕੇ ਤਾਂ ਰੁਕ ਗਈ। ਫਿਰ ਅਸੀਂ ਗਏ ਹੋਏ ਸੀ, ਸਾਡੇ ਐਮਰਜੈਂਸੀ ਸੀ। ਅਸੀਂ ਅੱਜ ਪਹਿਲੇ ਦਿਨ ਦੁਕਾਨ ਲਾਈ ਸੀ। ਇਹ ਫੋਨ ਕਰਕੇ ਕਹਿੰਦੇ ਅਸੀਂ ਦੁਕਾਨ ਤੇ ਆ ਰਹੇ ਹਾਂ ਜੀ। ਮੇਰੇ ਮਾਤਾ ਜੀ ਤੇ ਇੱਕ ਜਿਹੜੇ ਨਾਲ ਆਂਟੀ ਰੱਖੇ ਨੇ ਉਹ ਸੀਗੇ ਜੀ ਉੱਥੇ। ਤੇ ਇਹ ਨਾ ਉੱਥੇ ਜਾ ਕੇ ਗੁੰਡਾਗਰਦੀ ਕਰਨ ਲੱਗ ਗਏ। 5-7 ਮੁੰਡੇ ਆਏ, 10 ਕੁ ਮੁੰਡੇ ਸੀਗੇ ਜੀ। ਤੇ ਇਹਨਾਂ ਆ ਕੇ ਸਾਡਾ ਸਮਾਨ ਸਾਰਾ ਚੱਕ ਕੇ ਲੈ ਗਏ। ਉਹ ਤੋਂ ਬਾਅਦ ਸਮਾਨ ਚੱਕ ਕੇ ਲੈ ਗਏ। ਉਹ ਤੋਂ ਬਾਅਦ ਅਸੀਂ ਉੱਥੇ ਸਿਟੀ 2 'ਚ ਰਿਪੋਰਟ ਲਿਖਾਈ ਸੀਗੀ। ਉਹਨਾਂ ਨੇ ਕਿਹਾ ਕਿ ਤੁਹਾਡਾ ਫੈਸਲਾ ਕਰ ਦਿੰਦੇ ਹਾਂ ਵੀ 2 ਮਹੀਨੇ 'ਚ 18,000 ਰੁਪਏ ਜਿੰਨਾ ਬਣਦਾ ਤੁਸੀਂ ਦੇ ਦਿਓ। ਅਸੀਂ ਕਿਹਾ ਠੀਕ ਹੈ ਜੀ, 18,000 ਰੁਪਏ ਦੇ ਦਾਂਗੇ। ਤੇ ਅਸੀਂ ਕਿਹਾ ਸਾਡਾ ਸਮਾਨ ਵਾਪਸ ਰੱਖ ਕੇ ਜਾਣੇ। ਸਮਾਨ ਰੱਖਣ ਆਏ, ਸਾਡੇ ਸਿਲੰਡਰ ਸਲੁੰਡਰ, ਡੱਬੇ ਡੁੱਬੇ ਸਾਰਾ ਕੁਝ ਚੱਕ ਕੇ ਲੈ ਗਏ ਸੀਗੇ ਜੀ। ਸਾਡੇ ਡੱਬੇ ਮੋੜ ਗਏ ਪਹਿਲੇ ਗੇੜੇ, ਦੂਜੇ ਗੇੜੇ ਸਿਲੰਡਰ ਦੇਣ ਲੱਗੇ, ਕਹਿੰਦੇ ਕੱਲ੍ਹ ਨੂੰ ਦੇਵਾਂਗੇ ਜੀ, ਐਂ ਕਰਾਂਗੇ, ਉਹ ਕਰਾਂਗੇ। ਜੀਜੂ ਕਹਿੰਦੇ ਵੀ ਸਾਡਾ ਪ੍ਰਾਹੁਣਾ ਸੀਗਾ ਜੀ ਉੱਥੇ, ਬੜਾ ਪ੍ਰਾਹੁਣਾ।
ਪੈਸੇ ਕਿਤੇ ਵਿਆਜ ਤੇ ਦਿੱਤੇ ਸੀ?
ਹਾਂਜੀ, ਵਿਆਹ 'ਤੇ ਸੀਗੀ।
ਕਿੰਨੇ ਦਿਨ ਹੋ, ਕਿੰਨਾ ਟਾਈਮ ਹੋ ਗਿਆ ਪੈਸੇ ਦਿੱਤੇ?
6 ਕੁ ਮਹੀਨੇ ਹੋ ਗਏ ਸੀਗੇ ਜੀ। ਪਹਿਲਾਂ 3 ਮਹੀਨੇ ਲਗਾਤਾਰ ਗਏ ਨਹੀਂ ਪੈਸੇ।
ਪੈਸੇ ਗਏ ਵਿਆਜ ਸਮੇਤ ਗਏ?
ਹਾਂਜੀ। ਹਾਂਜੀ, 3 ਮਹੀਨੇ ਤੋਂ ਅਸੀਂ ਪੈਸਾ ਨਹੀਂ ਦਿੱਤਾ ਸੀਗਾ ਜੀ ਕੋਈ। ਤੇ ਬਾਅਦ 'ਚੋਂ ਇਹਨਾਂ ਨੇ ਸਾਡੇ ਨਾਲ ਸਾਨੂੰ ਗੁੰਡਾਗਰਦੀ ਕਰਨ ਲੱਗੇ, ਜਾਂ ਸਿਲੰਡਰ ਦੇਣ ਆਏ, ਸਭ ਪ੍ਰਾਹੁਣੇ ਨੂੰ ਗਾਲਾਂ ਕੱਢਣ ਲੱਗ ਗਏ ਜੀ। ਪ੍ਰਾਹੁਣੇ ਨੂੰ ਗਾਲਾਂ ਕੱਢੀਆਂ ਤੇ ਪ੍ਰਾਹੁਣੇ ਨੇ ਵੀ ਗਾਲ ਕੱਢੀ। ਤੇ ਫਿਰ ਇਹਨਾਂ ਨੇ 15-20 ਮੁੰਡੇ ਲੈ ਕੇ ਆਏ ਸੀ ਦੂਜੀ ਵਾਰ ਗੇੜੇ 'ਚ। ਤੇ ਉਦੋਂ ਫਿਰ ਇਹਨਾਂ ਨੇ ਉਹਨਾਂ ਦੇ ਡੰਡੇ ਡੁੰਡੇ ਲੈ ਕੇ ਬਹੁਤ ਕੁੱਟਮਾਰ ਕੀਤੀ, ਫੋਨ ਫੂਨ ਭੰਨਤੇ ਇਹਨਾਂ ਦੇ, ਤੇ ਸਾਡੇ ਜਿਹੜੇ ਉਹਨਾਂ ਕੋਲ ਪੈਸੇ ਪੂਸੇ ਸੀ ਉਹ ਖੋਹ ਕੇ ਲੈ ਗਏ। ਹਾਂਜੀ, ਬਾਕੀ ਹੁਣ ਇੱਥੇ ਆਏ ਸਾਨੂੰ ਧਮਕੀਆਂ ਦਿੰਦੇ ਪਏ ਹਸਪੀਟਲ 'ਚ ਆ ਕੇ ਜੀ, ਤੁਸੀਂ ਉੱਠ ਖੜੋ, ਫੈਸਲਾ ਕਰ ਲਓ।
ਕੌਣ ਹੈ, ਕੌਣ, ਕੀ ਨਾਮ ਕੀ ਉਹਨਾਂ ਦਾ?
ਇਹ ਟਾਰਗੇਟ ਅਚੀਵਰਸ ਵਾਲੇ ਨੇ ਜੀ, ਟਾਰਗੇਟ ਅਚੀਵਰ। ਹਾਂਜੀ।
ਕੀ ਕੰਮ ਕਰਦੇ ਆ?
ਇਹ ਟਾਰਗੇਟ ਅਚੀਵਰ ਵੀਜ਼ੇ ਵੂਜ਼ੇ ਲਗਵਾਉਣ ਦਾ ਕੰਮ ਕਰਦੇ ਆ ਜੀ।
ਅੱਛਾ, ਇਮੀਗ੍ਰੇਸ਼ਨ ਦੇ ਕੰਮ।
ਹਾਂਜੀ, ਇਮੀਗ੍ਰੇਸ਼ਨ ਦਾ ਕੰਮ ਹੈ।
ਉਹ ਨਾਮ ਕੀ ਆ ਉਹਨਾਂ ਦਾ ਮਾਲਕ ਦਾ?
ਇੱਕ ਨਾਮ ਪ੍ਰਿੰਸ ਹੈ ਜੀ, ਤੇ ਰਵਿੰਦਰ ਹੈ ਜੀ, ਤੇ ਆਪਣਾ ਜਸਕਰਨ ਹੈ ਜੀ।
ਤੇ ਲੜਾਈ ਦੇ ਵਿੱਚ ਕੌਣ ਕੌਣ ਸੀ ਬੰਦੇ?
ਇਹ ਤਿੰਨ ਨਾਮ ਤਾਂ ਪਤਾ ਨੇ ਜੀ, ਬਾਕੀ ਜਿਹੜੇ ਮੁੰਡੇ ਸੀਗੇ, ਖਾਸੇ ਮੁੰਡੇ ਆਏ ਸੀ, 15-20 ਮੁੰਡੇ ਸੀਗੇ, ਉਹਨਾਂ ਦੇ ਨਾਮ ਨਹੀਂ ਪਤਾ ਹੈਗੇ। ਹੁਣ ਇੱਥੇ ਸਿਵਲ ਹਸਪੀਟਲ 'ਚ ਆ ਕੇ ਵੀ ਸਾਨੂੰ ਧਮਕੀਆਂ ਮਾਰਦੇ ਨੇ, ਦੇਖ ਲਾਂਗੇ ਜੀ, ਐਵੇਂ ਕਰ ਦਾਂਗੇ, ਉਵੇਂ ਕਰ ਦਾਂਗੇ।
ਤੇ ਜਿਹੜੇ ਅੰਦਰ ਪਏ ਉਹ ਕੌਣ ਲੱਗਦੇ ਤੁਹਾਡੇ?
ਮੇਰੇ ਫਾਦਰ ਸਾਹਿਬ ਤੇ ਮੇਰੇ ਜੀਜੂ ਨੇ ਜੀ, ਜੀਜਾ ਜੀ ਨੇ।
ਤੇ ਮਾਰਿਆ ਕੀ ਉਹਨਾਂ ਦੇ ਵਿੱਚ?
ਡੰਡਿਆਂ ਨਾਲ ਮਾਰਿਆ ਜੀ ਉਹਨਾਂ ਨੂੰ।
ਮੈਂ ਬਾਹਰ
ਹਾਂਜੀ, ਬਾਹਾਂ ਤੇ ਮਾਰਿਆ, ਸਿਰ ਫਟ ਗਿਆ ਜੀ, ਪਿੱਠਾਂ ਤੇ ਮਾਰਿਆ ਜੀ, ਫੋਨ ਭੰਨਤੇ ਉਹਨਾਂ ਦੇ।
ਉਹ ਤੁਹਾਨੂੰ ਕੋਈ ਪੁਲਿਸ ਨੇ ਇਨਫੋਰਮੇਸ਼ਨ ਦਿੱਤੀ?
ਇਸ ਬਾਰੇ?
ਹਾਂਜੀ, MRR ਕਟਾਈ ਹੈ ਜੀ ਹੁਣ।
ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਇਸ ਬਾਰੇ?
ਪੁਲਿਸ ਨੂੰ ਇਨਫੋਰਮੇਸ਼ਨ ਕੀਤੀ ਹੈ ਜੀ। ਹਾਂਜੀ, ਪੁਲਿਸ ਹਾਲੇ ਤੱਕ ਤਾਂ ਨਹੀਂ ਆਈ ਹੈਗੀ ਜੀ।
ਅੱਛਾ, ਆਈ ਆ ਪੁਲਿਸ ਮੌਕੇ ਤੇ? ਤੇ ਮੌਕੇ ਤੇ ਆਈ ਪੁਲਿਸ?
ਮੌਕੇ 'ਤੇ ਵੀ ਨਹੀਂ ਆਈ ਹੈਗੀ ਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ, ਸਾਡਾ ਦੇਖੋ ਇਨਸਾਫ ਕਰੇ।
ਕਿੰਨੇ ਚਿਰ ਤੋਂ ਤੁਸੀਂ ਕੰਮ ਕਰਦੇ ਪਏ ਉੱਥੇ?
2 ਸਾਲ ਹੋ ਗਏ ਜੀ।
ਭਾਈ, ਕੀ ਨਾਮ ਆ ਆਪਣਾ?
ਅਮਿਤ ਕੁਮਾਰ ਜੀ।
ਕੀ ਕੰਮ ਕਰਦੇ ਜੀ?
ਕੇਹਰ ਸਿੰਘ ਕਲੋਨੀ ਡੈਅਰੀ ਦਾ ਕੰਮ ਹੈ ਜੀ, ਮੱਝਾਂ ਰੱਖੀਆਂ ਨੇ ਜੀ।
ਕੀ ਗੱਲ ਹੋਈ ਸੀ ਕੀ ਦੀ ਮਾਰਕੀਟ?
ਗੱਲ ਕੁਛ ਵੀ ਨਹੀਂ ਹੋਈ ਸੀ, ਗੱਲ ਥੋੜ੍ਹੀ ਨਾ ਕੋਈ ਇਹਨਾਂ ਦਾ ਆਪਸ 'ਚ ਫਾਈਨੈਂਸ਼ੀਅਲੀ ਪੈਸਿਆਂ ਦਾ ਰੌਲਾ ਸੀਗਾ, ਉਹਦੇ ਕਰਕੇ ਨਾ ਥਾਣੇ ਦੇ ਵਿੱਚ ਗੱਲ ਨਿਬੜ ਗਈ ਸੀ। ਉਹ ਸਾਰਾ ਸਮਾਨ ਲੈ ਗਏ ਸੀ ਮੈਂ ਚੱਕ ਕੇ। ਉਹ ਮੁੰਡੇ ਸਮਾਨ ਮੋੜਨ ਆਏ, ਉਹ ਉਹਨਾਂ ਨੇ ਗਾਲਾਂ ਕੱਢਣ ਲੱਗ ਗਏ ਆ ਕੇ। ਇਹਨਾਂ ਦੇ ਵਿੱਚ ਉਹਨਾਂ ਨੇ ਪਤਾ ਨਹੀਂ ਕੀ ਗੱਲ ਹੋਈ, ਉਹ ਪਹਿਲਾਂ ਹੀ ਤਿਆਰੀ ਦੇ ਵਿੱਚ ਸੀਗੇ।
ਕੌਣ ਸੀ ਜਿਹਨਾਂ ਲੜਾਈ ਹੋਈ ਹੈ? ਤੁਹਾਡੇ ਕੀ ਲੱਗਦੇ ਆ?
ਇਹ ਮੇਰੇ ਸਹੁਰਾ ਸਾਹਿਬ ਨੇ। ਮੈਂ ਇਹ ਕਹਿੰਦੇ, ਮੈਂ ਇਹਨਾਂ ਦੇ ਬੇਟੇ ਨੂੰ ਕਿਹਾ ਵੀ ਤੂੰ ਨਾ ਹੀ ਲੜ ਪਏਗਾ, ਤੂੰ ਜਾ ਘਰ ਨੂੰ ਵੀਰੇ, ਵੀ ਮੈਂ ਬਹਿ ਜਾਂਦਾ। ਮੈਂ ਉੱਥੇ ਬਹਿ ਗਿਆ। ਉਹਨਾਂ ਨੇ ਕਿੰਨਾ ਉਲਟਾ ਮੇਰੇ 'ਤੇ ਹੀ ਉਹਨਾਂ ਨੇ 15-20 ਮੁੰਡੇ ਨੇ ਇਕੱਠੇ ਹੋ ਕੇ, ਇੱਕ ਜਸਕਰਨ ਮੁੰਡਾ ਸੀਗਾ ਜੀ, ਇੱਕ ਪ੍ਰਿੰਸ ਸੀਗਾ, ਇੱਕ ਮੁੰਡਾ ਸਰਦਾਰ ਆ, ਉਹਦਾ ਮੈਨੂੰ ਨਾਮ ਨਹੀਂ ਪਤਾ ਜੀ, ਅਤੇ ਤਕਰੀਬਨ 20-25 ਜਣੇ ਸੀਗੇ। ਉਹਨਾਂ ਨੇ ਮੁੰਡੇ ਹੋਰ ਅਣਪਛਾਤੇ ਬੁਲਾਏ, ਸਾਡੇ ਕੋਲ ਬਕਾਇਦਾ ਵੀਡੀਓ ਵੀ ਆ। ਉਹਨਾਂ ਨੇ ਆਉਂਦੀ ਸਾਰ ਸਾਨੂੰ ਕੁੱਟਣਾ ਸਟਾਰਟ ਕਰਤਾ, ਕੁਛ ਪੁੱਛਿਆ ਨਹੀਂ, ਕੁਛ ਗਿੱਛਿਆ ਨਹੀਂ ਗਾ ਜੀ। ਬਾਈ ਇੰਨੇ 'ਚ ਕਰਕੇ ਫਿਰ ਉਹਨਾਂ ਨੇ ਬਾਅਦ 'ਚੋਂ ਕਹਿੰਦੇ ਵੀ ਸਾਡੀ ਪੱਗ ਲਾਹਤੀ, ਅਸੀਂ ਤਾਂ ਕੁੱਟਿਆ, ਸਾਡੀ ਪੱਗ। ਅਸੀਂ ਕੋਈ 15-20 ਬੰਦੇ 'ਚ ਅਸੀਂ ਕਿਸੇ ਦੀ ਕਿੱਥੋਂ ਪੱਗ ਲਾਹ ਦਾਂਗੇ? ਜੇ ਅਸੀਂ ਕਿਸੇ ਦੀ ਪੱਗ ਲਾਹੁੰਦੇ, ਅਸੀਂ ਛੁਡਾ ਕੇ ਆਪ ਭੱਜ ਵੀ ਸਕਦੇ ਸੀ। ਉਹਨਾਂ ਨੇ ਸਾਨੂੰ ਇੰਨਾ ਬੇਰਹਿਮੀ ਨਾਲ ਕੁੱਟਿਆ ਜਿਹਦਾ ਕੋਈ ਹਿਸਾਬ ਨਹੀਂ। ਸਭ ਨੇ ਦੇਖਿਆ ਪਰ ਛੁਡਾਇਆ ਕਿਸੇ ਨੇ ਨਹੀਂ ਜੀ। ਸਾਰੇ ਡੰਡੇ ਲੈ ਕੇ ਆਏ, ਸਾਨੂੰ ਕੁੱਟਿਆ ਬੇਹਿਸਾਬਾ ਹੀ ਉਹਨਾਂ ਨੇ। ਕਿਸੇ ਨੇ ਸਾਨੂੰ ਕੋਈ ਗੱਲ ਪੁੱਛੀ ਹੋਣੀ ਨਾ ਕਿਸੇ ਨੇ ਸਾਡਾ ਕੋਈ ਗੱਲ ਕਰੀ,
ਕਾਰਨ ਕੀ ਸੀ?
ਕੁੱਟੀ ਹੋ ਗਈ ਜੀ ਬਸ।
ਕਾਰਨ ਕੀ ਸੀ?
ਕਾਰਨ ਕੁਛ ਵੀ ਨਹੀਂ ਸੀਗਾ, ਕਾਰਨ ਇਹ ਸੀਗਾ ਬਸ ਉਹਨਾਂ ਨੇ ਜਿਹੜੇ ਮੁੰਡੇ ਬੁਲਾਏ ਉਹਨਾਂ ਸਭ ਨੂੰ ਇਹ ਕਹਿ ਤਾ ਵੀ ਆ ਜਾਓ, ਇਹ ਔਖੇ ਹੁੰਦੇ ਨੇ, ਅਸੀਂ ਕਹਿੰਦੇ ਤੁਹਾਨੂੰ ਕਹਿੰਦੇ ਦੱਸ ਦਾਂਗੇ ਪਤਾ ਤੁਹਾਨੂੰ ਕੀ ਚੱਕਰ ਆ।
ਆਪਣੇ ਬੇਟੇ ਨੇ ਸਾਰੇ ਹੀ, ਇਹ ਬੱਚੇ ਨੇ ਆਪਣੇ, ਇਹ ਆਪਸ 'ਚ ਲੜ ਪਏ, ਪੈਸਿਆਂ ਦਾ ਕੋਈ ਲੈਣ ਦੇਣ ਸੀ ਇਹਨਾਂ ਦਾ, ਠੀਕ ਹੈ ਜੀ। ਪਰ ਹੈਗੇ ਦੋਨੋਂ ਪਰਿਵਾਰ ਆਪਣੇ ਨੇ, ਇਹ ਨਹੀਂ ਹੈਗਾ ਉਹ ਸਾਡੀ ਭੈਣ ਆ, ਠੀਕ ਆ, ਆਪਾਂ ਉਹਨੂੰ ਭੈਣ ਹੀ ਕਹਿੰਦੇ ਆ, ਕੋਈ ਇਹੋ ਜਿਹੀ ਗੱਲ ਨਹੀਂ। ਦੋਨੇ ਬੱਚੇ ਆਪਣੇ ਨੇ, ਬਹਿ ਕੇ ਸਮਝੌਤਾ ਹੋ ਜਾਊਗਾ। ਗੱਲ ਉਹ ਪੈਸੇ ਪੂਸੇ ਲੈਣੇ ਸੀਗੇ ਨਾ ਇਹਨਾਂ ਨੇ, ਸਾਡੇ ਬੰਦਿਆਂ ਨੇ 18,000 ਰੁਪਏ ਦਾ ਕੋਈ ਲੈਣ ਦੇਣ ਸੀਗਾ, ਉਹ ਲੈਣ ਗਏ। ਚਲੋ ਭਾਂਡੇ ਭੁੰਡੇ ਪਿੱਛੇ ਲੜਾਈ ਹੋ ਗਈ, ਮਾੜੀ ਮੋਟੀ ਗੱਲ ਹੋਈ ਆ, ਕੋਈ ਬਹੁਤੀ ਗੱਲ ਨਹੀਂ ਹੈਗੀ, ਉੱਥੇ ਲੜ ਪਏ। ਪਰ ਸਾਡੇ ਬੱਚੇ ਨੇ ਦੋਨੋਂ, ਇਹ ਨਹੀਂ ਹੈਗਾ ਵੀ ਕੋਈ ਬਾਹਰਲੀ ਪਾਰਟੀਆਂ ਆ ਗਈਆਂ, ਫਲਾਨਾ ਆ ਗਈਆਂ, ਦੋਨੋਂ ਸਾਡੇ ਬੱਚੇ ਨੇ। ਬਹਿ ਕੇ ਜਿਹੜੀ ਵੀ ਗੱਲਬਾਤ ਆ ਕਰ ਲਾਂਗੇ, ਬਾਕੀ ਕੋਈ ਗਿਲਾ ਸ਼ਿਕਵਾ ਹੋਊਗਾ ਦੂਰ ਕਰ ਲਾਂਗੇ ਬਹਿ ਕੇ।
ਪੈਸੇ ਸਰ ਕਿਸ ਚੀਜ਼ ਦਾ ਪੈਸਾ? ਵਿਆਜ ਦਾ ਪੈਸੇ ਸੀ?
ਪੈਸੇ ਹਾਂਜੀ।
ਵਿਆਜ 'ਚ ਪੈਸੇ ਦਿੱਤੇ ਹੋਏ ਸੀ?
ਹਾਂਜੀ।
ਉਹ ਕਹਿੰਦੇ ਪਹਿਲਾਂ ਵੀ ਕੋਈ ਪੁਲਿਸ ਵਾਲੇ ਦੇ ਵਿੱਚ ਕਹਿੰਦੇ ਹੋਇਆ ਸੀ ਕੋਈ ਗੱਲਬਾਤ ਹੋਈ।
ਹਾਂ, ਹੁਣੇ 5 ਮਿੰਟ ਪਹਿਲਾਂ ਹੀ ਹੋਈ ਆ ਜੀ। ਉਹ ਇਹਨਾਂ ਨੇ ਪੈਸੇ ਲੈਣੇ ਸੀ ਵਿਆਜ ਦੇ ਉੱਤੇ, ਵਿਆਜ ਤੇ 20,000 ਰੁਪਇਆ ਲਿਆ ਸੀ ਇਹਨਾਂ ਨੇ, ਉਹ ਇਹ ਮੋੜ ਨਹੀਂ ਸੀ ਰਹੇ। ਉਹ ਚਲੋ ਬੰਦੇ ਨੂੰ ਹੁੰਦਾ ਵੀ ਯਾਰ ਸਾਡੇ ਪੈਸੇ ਮਰ ਮਰ ਜਾਣਗੇ। ਉਹਨਾਂ ਨੇ ਇਹਨਾਂ ਦੇ ਜਿਹੜਾ ਪਤੀਲਾ ਪਤੀਲਾ ਹੋਊਗਾ ਕੋਈ ਰੱਖ ਲਿਆ। ਉੱਥੇ ਪੁਲਿਸ 'ਚ ਸਮਝੌਤਾ ਹੋਇਆ ਵੀ ਇਹਨਾਂ ਦੇ ਭਾਂਡੇ ਮੋੜ ਦਿਓ। 5 ਮਿੰਟ ਪਹਿਲਾਂ ਹੀ ਉਹ ਭਾਂਡੇ ਮੋੜਨ ਗਏ ਸੀ, ਸਾਡੇ ਬੰਦੇ ਮੋੜਨ ਗਏ ਸੀ, ਤਾਂ ਉੱਥੇ ਫਿਰ ਇਹਨਾਂ ਦਾ ਆਪ 'ਚ ਗੱਲ ਨਹੀਂ, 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 ਉਹ ਪੈਸੇ ਤਾਂ ਉਹਨਾਂ ਨੇ ਮੋੜਨੇ ਸੀ ਆਪਣੇ 2 ਮਹੀਨੇ ਬਾਅਦ।
ਭਾਂਡੇ ਮਤਲਬ ਪੈਸੇ ਲੈ ਕੇ ਮੂੰਹ
ਉਹ ਪੁਲਿਸ ਵਾਲੇ ਕਹਿੰਦੇ ਭਾਂਡੇ ਦੇ ਦਿਓ ਤੁਸੀਂ, ਕੋਈ ਗੱਲ ਨਹੀਂ, ਪੈਸੇ ਸਾਡੀ ਜ਼ਿੰਮੇਵਾਰੀ ਆ, ਲਿਖਤ ਪੜਤ ਹੋ ਗਈ ਸੀ ਵੀ 2 ਕਿਸ਼ਤਾਂ 'ਚ ਤੁਹਾਡੇ ਪੈਸੇ ਦੇ ਦੇਣਗੇ। ਉਹ ਉੱਥੋਂ ਜਾ ਕੇ ਦਫ਼ਤਰ ਬੰਦ ਕਰਨ ਲੱਗੇ ਸੀ ਤੇ ਉਹ ਪੈਸੇ ਮੋੜਨ 'ਚ ਗਏ ਸੀ, ਉਹ ਨਾ ਭਾਂਡੇ ਮੋੜਨ ਗਏ, ਸੌਰੀ। ਉਹਨਾਂ ਇਹਨਾਂ ਦਾ ਆਪਣਾ ਫਾਈਨਾਂਸ ਦਾ ਕੰਮ ਆ।
ਇਹ ਕਿਸ ਚੀਜ਼ ਦਾ ਕੰਮ ਕਰਦੇ ਆ? ਨਹੀਂ, ਜਿਹੜੇ ਜਿਹਨਾਂ ਦਾ ਲੜਾਈ ਝਗੜਾ ਹੋਇਆ?
ਜਿਨ੍ਹਾਂ ਨਾਲ ਲੜਾਈ ਝਗੜਾ, ਉੱਥੇ ਉਹ ਰਾਜਮਾ ਚੌਲ ਦਾ ਕੰਮ ਕਰਦੇ ਨੇ ਉੱਥੇ।
ਕਿੰਨੇ ਟਾਈਮ ਤੋਂ ਕੰਮ ਕਰਦੇ ਪਏ ਸੀ?
ਕਾਫੀ ਟਾਈਮ ਹੋ ਗਿਆ, ਹਾਂ।
ਤੇ ਪਹਿਲਾਂ ਕੋਈ ਪੇਮੈਂਟ ਆਈ ਹੈ ਨਹੀਂ ਤੁਹਾਨੂੰ?
ਪੇਮੈਂਟ ਥੋੜ੍ਹਾ ਮੋਟਾ ਪੈਸੇ ਆਏ ਹੋਣਗੇ, ਵਿਆਜ ਬੂਜ ਮਾੜਾ ਮੋਟਾ ਦਿੱਤਾ ਹੋਣਾ ਇਹਨਾਂ ਨੇ, ਮੈਨੂੰ ਨਹੀਂ ਪਤਾ ਕਿੰਨਾ, ਆਪਣੇ ਬੱਚੇ ਹੀ ਨੇ ਉਹ। ਤੇ 18,000 ਰੁਪਇਆ ਰਹਿੰਦਾ, 20,000 ਰੁਪਇਆ ਰਹਿੰਦਾ ਸੀ ਉਹਨਾਂ ਦਾ। ਉਹ ਲੈਣ ਦੇ ਪਿੱਛੇ ਕੋਈ ਗੱਲਬਾਤ ਹੋਈ ਆ, ਉਹ ਪੁਲਿਸ ਵਾਲਿਆਂ ਨੇ ਨਿਪਟਾਤਾ ਸੀਗਾ। ਉਹ ਫਿਰ ਉਹ ਜਿਹੜੇ ਭਾਂਡੇ ਪਏ ਸੀ ਉਹ ਮੋੜਨ ਗਏ ਸੀ, ਉੱਥੇ ਕਿਤੇ ਮਾੜੀ ਮੋਟੀ ਖਹਿਬੜਬਾਜੀ ਹੋ ਗਈ, ਪਰ ਹੈਗੇ ਦੋਨੋਂ ਆਪਣੇ ਪਰਿਵਾਰ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਰੋਡ ਬਣਾ ਰਹੇ, ਡਾਂਗਾਂ ਮਾਰੀਆਂ ਪੁਲਿਸ ਵਾਲਿਆਂ ਨੇ,
ਉਹ ਨਹੀਂ, ਨਹੀਂ, ਐ ਜਾਂ ਐਵੇਂ ਹੀ ਦੇਖੋ, ਲੜਾਈ ਦੇ ਵਿੱਚ ਜਦ ਪੈਸੇ ਦੇਣੇ ਉਹਨਾਂ ਨੂੰ, ਪੈਸੇ ਵਾਲੀ ਪਾਰਟੀ ਦੂਜੀ ਕਹਿੰਦੀ ਹੁੰਦੀ ਹੈ ਵੀ ਸਾਡੇ ਬਹੁਤ ਕੁਛ ਕੀਤਾ, ਹਨਾ। ਮੈਂ ਫਿਰ ਵੀ ਇਹ ਗੱਲ ਕਹਿ ਰਿਹਾ ਵੀ ਸਾਡੇ ਦੋਨੋਂ ਬੱਚੇ ਨੇ, ਕੋਈ ਇਹੋ ਜਿਹੀ ਗੱਲਬਾਤ ਨਹੀਂ, ਬਹਿ ਕੇ ਜਿਹੜਾ ਕੁਛ ਹੋਊਗਾ ਆਪਾਂ ਕਰ ਲਾਂਗੇ, ਠੀਕ ਆ, ਸੁਲਝਾ ਲਾਂਗੇ। ਸਾਡੇ ਬੱਚੇ ਨੇ ਦੋਨੋਂ, ਦੋਨੋਂ ਪਰਿਵਾਰ ਸਾਡੇ ਨੇ। ਉਹ ਸਾਡੀ ਅਸੀਂ ਤਾਂ ਉਹਨੂੰ, ਮੇਰਾ ਤਾਂ 20 ਸਾਲ ਪੁਰਾਣਾ ਇਹਨਾਂ ਦਾ ਪਿਆਰ ਆ, ਸਾਡੇ ਭੈਣ ਭਾਈਆਂ ਵਾਲਾ ਉਹ ਨੇ, ਕੋਈ ਇਹੋ ਜਿਹੀ ਗੱਲ ਨਹੀਂ, ਬੱਚੇ ਨੇ ਆਪਣੇ, ਕੋਈ ਗੱਲ ਨਹੀਂ, ਬਹਿ ਕੇ ਇਹਨਾਂ ਨੂੰ ਨਿਪਟਾ ਲਾਂਗੇ ਕੱਲ੍ਹ।
ਹਾਂਜੀ ਜੀ, ਕੀ ਪਤਾ ਜਿਹੜਾ ਸਿਵਲ ਹਸਪੀਟਲ ਗਏ?
ਇਹਨਾਂ ਦੀ ਆਪਸ ਵਿੱਚ ਹੀ ਕਹਿੰਦੇ ਹੋਈ ਆਪਣੀ ਹੋਈ ਲੜਾਈ ਹੋਈ, ਕੋਈ ਪੈਸਿਆਂ ਦੇਣ ਲੈਣ ਸੀ ਤੇ ਜਿਹੜੀ ਦੱਸ ਦੱਸ ਰਹੇ ਆ। ਅਸੀਂ ਇਹਨਾਂ ਨੂੰ ਹੁਣ ਬਿਆਨ ਲਿਖਾਂਗੇ, ਬਿਆਨ ਲਿਖ ਕੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ।
ਹਸਪੀਟਲ ਵੱਲੋਂ ਦਿੱਤਾ ਵਗੈਰਾ ਜਾਂ ਮੈਡੀਕਲ?
ਆ ਹੁਣ ਮੈਨੂੰ ਹੁਣੇ ਮਿਲੀ ਮੈਡੀਕਲ, MLR ਮਿਲ ਗਈ ਉਹਦੇ 'ਚ।
ਕਿੰਨੇ ਜਣੇ ਹੋਇਆ ਸੀ?
ਦੋ ਬੰਦਿਆਂ ਦਾ ਜੀ। ਹਾਂਜੀ।
ਇਹਨਾਂ ਦਾ ਬਿਆਨ ਲੈਣਾ ਹੋਊ?
ਹਾਂ, ਬਿਆਨ ਲੈਣਾ।
ਉਹਦੇ ਬਾਅਦ ਜੀ ਜੋ ਬਣਦੀ ਕਾਰਵਾਈ ਉਹ।
ਉਹ ਆਪਾਂ ਕੀਤੀ ਜਾਊਗੀ।